ਇੱਕ ਕਿਸੇ ਸ਼ਹਿਰ ਦੇ ਵਿੱਚ ਇੱਕ ਪ੍ਰੇਮੀ ਰਹਿੰਦਾ ਸੀ, ਖੱਤਰੀ ਸੀ ਉਹ, ਬਹੁਤ ਸੋਹਣਾ ਸੁਭਾਅ ਸੀ ਉਹਦਾ, ਸੇਵਾ ਕਰਦਾ ਸੀ, ਸਾਧੂਆਂ ਦੀ ਸੰਗਤ ਕਰਿਆ ਕਰਦਾ ਸੀ। ਇੱਕ ਉਸੇ ਸ਼ਹਿਰ ਦੇ ਵਿੱਚ ਹੋਰ ਬੰਦਾ ਰਹਿੰਦਾ ਸੀ, ਅਮੀਰ ਤਾਂ ਕਾਫੀ ਸੀ ਪਰ ਵਿਕਾਰੀ ਸੀ, ਮਾੜੇ ਕੰਮ ਕਰਿਆ ਕਰਦਾ ਸੀ। ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਉਧਾਰ ਕਰਦੇ ਕਰਦੇ ਉੱਥੇ ਚਲੇ ਗਏ, ਬਾਗ ਵਿੱਚ ਡੇਰਾ ਕਰ ਲਿਆ ਤੇ ਬਾਗ ਇਸੇ ਦਾ ਸੀ, ਖੱਤਰੀ ਦਾ। ਇਹਨੂੰ ਪਤਾ ਲੱਗਿਆ ਵੀ ਕੋਈ ਸਾਧੂ ਆਏ ਨੇ, ਇਹਨੇ ਕਿਹਾ ਵੀ ਪ੍ਰਸ਼ਾਦ ਪਾਣੀ ਮੇਰੇ ਬਾਗ 'ਚ ਠਹਿਰੇ ਨੇ, ਮੇਰਾ ਫਰਜ਼ ਬਣਦਾ ਵੀ ਮੈਂ ਪ੍ਰਸ਼ਾਦ ਦੇਵਾਂ। ਪ੍ਰਸ਼ਾਦਾ ਲੈ ਕੇ ਜਾਂਦਾ ਹੈ, ਸੰਗਤ ਵੱਧਦੀ ਜਾਂਦੀ ਹੈ ਤੇ ਘਰ ਉਸੇ ਤਰ੍ਹਾਂ ਦੇ ਨਾਲ ਸੇਵਾ ਵਾਲੇ ਵੀ ਵੱਧਦੇ ਜਾਂਦੇ ਹੈ। ਰੋਜ਼ ਜਾਂਦਾ ਮਹਾਰਾਜ 4 ਵਜੇ ਸ਼ਾਮ ਨੂੰ ਸਤਸੰਗ ਕਰਦੇ ਸੀ ਤੇ ਉਸ ਵੇਲੇ ਚਲਿਆ ਜਾਂਦਾ ਸੀ, ਅੰਮ੍ਰਿਤ ਵੇਲੇ ਨਹੀਂ ਸੀ ਜਾ ਸਕਦਾ। ਉਹ ਇਹਦੇ ਮਿੱਤਰ ਨੇ ਕਿਹਾ ਵੀ ਤੂੰ ਰੋਜ਼ ਜਾਂਦਾ, ਕਿੱਥੇ ਜਾਂਦਾ? ਕਹਿੰਦਾ ਮੈਂ ਤੈਨੂੰ ਕਹਿਣ ਨੂੰ ਸੀ ਵੀ ਤੂੰ ਇੱਕ ਵਾਰੀ ਚੱਲ ਕੇ ਤਾਂ ਦੇਖ ਜਿੱਥੇ ਮੈਂ ਜਾਂਦਾ। ਕਹਿੰਦਾ ਕੋਈ ਸਾਧ ਸੰਤ ਹੋਣਾ। ਕਹਿੰਦੇ ਹਾਂ। ਕਹਿੰਦਾ ਮੈਂ ਨਹੀਂ ਜਾਂਦਾ ਹੁੰਦਾ, ਇਹ ਤਾਂ ਐਵੇਂ ਹੁੰਦੇ ਨੇ। ਅਖੀਰ ਜਾਂਦੇ ਜਾਂਦੇ ਇੱਕ ਵਾਰੀ ਇਹਨੇ ਮਨਾ ਲਿਆ, ਕਹਿਣ ਲੱਗਿਆ ਤੂੰ ਚੱਲ ਤਾਂ ਸਹੀ, ਦੇਖੇਗਾ ਤਾਂ ਤੈਨੂੰ ਪਤਾ ਲੱਗੂ, ਸਾਰਾ ਸ਼ਹਿਰ ਜਾ ਰਿਹਾ, ਦੂਰ ਦਰਾਜ ਤੋਂ ਲੋਕ ਆਉਂਦੇ ਨੇ, ਤੂੰ ਨਹੀਂ ਜਾਂਦਾ। ਇਹ ਜਿਸ ਵਕਤ ਗਿਆ ਤਾਂ ਕੁਛ ਚੰਗਾ ਲੱਗਿਆ, ਚਿੱਤ ਲੱਗਿਆ ਨਾ ਚੱਜ ਨਾਲ, ਕਦੇ ਇੱਧਰ ਦੇਖੀ ਜਾਵੇ ਕਦੇ ਇੱਧਰ ਦੇਖੇ, ਕਿਉਂਕਿ ਭਾਗ ਨਹੀਂ ਸੀ ਅਜੇ ਬਣੇ ਸਤਸੰਗ ਦੇ। ਕਿਉਂਕਿ ਸਤਸੰਗ ਦੇ ਜਿੰਨਾ ਚਿਰ ਭਾਗ ਨਾ ਬਣਨ, ਸਤਸੰਗ ਦੇ ਵਿੱਚ ਬੈਠ ਕੇ ਵੀ ਸਤਸੰਗ ਨਹੀਂ ਆਦਮੀ ਕਰਦਾ। ਹਰ ਕੀਰਤ ਹੈ ਸਾਧ ਸੰਗਤ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਰ ਲੈਣਾ। ਭਾਗ ਤੇ ਬਗੈਰ ਸਤਸੰਗ ਚ ਆ ਕੇ ਵੀ ਆਦਮੀ ਖਾਲੀ ਰਹਿ ਜਾਂਦਾ। ਲੈ ਗਿਆ ਇਸ ਨੂੰ, ਪਰ ਦਰਸ਼ਨਾਂ ਦਾ ਫਲ ਤਾਂ ਪ੍ਰਾਪਤ ਹੋਣਾ ਹੀ ਹੋਣਾ ਸੀ। ਬਰਫ਼ ਨੂੰ ਚਾਹੇ ਗੁੱਸੇ ਨਾਲ ਹੱਥ ਲਾ ਲਓ, ਚਾਹੇ ਪਿਆਰ ਨਾਲ ਲਾ ਲਓ, ਬਰਫ਼ ਨੇ ਹੱਥ ਤਾਂ ਠੰਡਾ ਕਰਨਾ ਹੀ ਕਰਨਾ। ਸੋ ਸਤਸੰਗ ਕਰਿਆ, ਚਿੱਤ ਲੱਗਿਆ ਨਾ, ਘਰ ਆ ਗਿਆ, ਪੁੱਛਿਆ ਵੀ ਕਿਵੇਂ ਹੈ? ਕਹਿੰਦਾ ਲੱਗਦਾ ਤਾਂ ਸੋਹਣਾ, ਗੱਲਾਂ ਤਾਂ ਸੋਹਣੀਆਂ ਕਹਿੰਦੇ ਨੇ, ਅੰਦਰ ਨਾ ਕੋਈ ਅਸਰ ਹੋਇਆ। ਦੂਸਰੇ ਦਿਨ ਫੇਰ ਲੈ ਗਿਆ। ਦੂਸਰੇ ਦਿਨ ਕਹਿਣ ਲੱਗਿਆ ਮਨ ਦੇ ਅੰਦਰ ਵਿਕਾਰ ਪੈਦਾ ਹੋ ਗਏ। ਉਹ ਜਿਸ ਰਸਤੇ ਜਾਂਦੇ ਸੀ ਉੱਥੇ ਇੱਕ ਮਾੜੀ ਬਸਤੀ ਸੀ। ਉਹ ਜਦ ਉਹਦੇ ਕੋਲ ਦੀ ਲੰਘਿਆ ਤਾਂ ਵਿਕਾਰ ਪੈਦਾ ਹੋ ਗਏ, ਇੰਨੇ ਜ਼ਬਰਦਸਤ ਹੋ ਗਏ। ਕਹਿੰਦਾ ਵੀ ਮੈਨੂੰ ਅੱਜ ਤਾਂ ਹੈਗਾ ਕੰਮ ਤੇ ਅੱਜ ਤਾਂ ਨਹੀਂ ਮੈਂ ਜਾਂਦਾ, ਕੱਲ੍ਹ ਤੋਂ ਤੇਰੇ ਨਾਲ ਚੱਲਿਆ ਕਰੂੰ, ਪਰ ਐਂ ਕਰੀਂ ਆਪਾਂ ਇਕੱਠੇ ਆਏ ਹਾਂ, ਇਕੱਠੇ ਮੁੜਨਾ। ਜੇ ਤਾਂ ਤੂੰ ਪਹਿਲਾਂ ਆ ਗਿਆ ਤਾਂ ਤੂੰ ਐ ਬੋਹੜ ਦੇ ਥੱਲੇ ਬਹਿ ਜੀਂ, ਜੇ ਮੈਂ ਆ ਗਿਆ ਤਾਂ ਮੈਂ ਤੇਰਾ ਇੰਤਜ਼ਾਰ ਕਰੀ ਜਾਊਂ।
ਉਸੇ ਤਰ੍ਹਾਂ ਨਾਲ ਹੋਇਆ, ਉਹ ਪ੍ਰੇਮੀ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਪਾਸ ਚਲਿਆ ਗਿਆ। ਇਹ ਜਿਹੜਾ ਸੀ ਇਹ ਵਿਕਾਰ ਕਰਨ ਵਾਸਤੇ ਉਸ ਮਾੜੀ ਬਸਤੀ ਚਲਿਆ ਗਿਆ। ਅੱਗੇ ਗਿਆ ਤਾਂ ਉਹਦਾ ਘਰ ਬੰਦ ਸੀ, ਕਿਤੇ ਗਈ ਹੋਈ ਸੀ। ਇਹ ਛੇਤੀ ਦੇ ਕੇ ਆ ਕੇ ਬੋਹੜ ਦੀਆਂ ਜੜ੍ਹਾਂ 'ਚ ਬੈਠ ਕੇ ਉਡੀਕਣ ਲੱਗ ਗਿਆ। ਕਾਫੀ ਦੇਰ ਉਡੀਕਦਾ ਰਿਹਾ, ਬਾਰਿਸ਼ ਹੋਈ ਹੋਈ ਸੀ, ਜ਼ਮੀਨ ਨਰਮ ਹੋਈ ਹੋਈ ਸੀ। ਐਵੇਂ ਇੱਕ ਡੱਕਾ ਚੱਕ ਲਿਆ ਤਿੱਖਾ ਜਿਹਾ ਤੇ ਉਹ ਜ਼ਮੀਨ ਫਰੋਲਣ ਲੱਗ ਗਿਆ। ਉਹ ਫਰੋਲਦੇ ਫਰੋਲਦੇ ਮਿੱਟੀ ਕੱਢਣ ਲੱਗ ਗਿਆ। ਥੋੜ੍ਹਾ ਜਿਹਾ ਜਦ ਗਹਿਰਾ ਫਰੋਲਿਆ, ਉਹਦੇ ਵਿੱਚੋਂ ਇੱਕ ਗਾਗਰ ਨਿਕਲੇ। ਬੜਾ ਖੁਸ਼ ਹੋਇਆ ਵੀ ਗਾਗਰ ਹੈ। ਹੌਲੀ ਹੌਲੀ ਕੱਢ ਲਈ, ਕੀ ਦੇਖਦਾ ਗਾਗਰ ਪਲਟਾ ਦੇਤਾ, ਸਾਰੀ ਗਾਗਰ ਕੋਲਿਆਂ ਨਾਲ ਭਰੀ ਹੋਈ ਹੈ, ਇੱਕ ਮੋਹਰ ਉਹਦੇ ਵਿੱਚ ਪਈ ਹੈ। ਖੁਸ਼ ਹੋ ਗਿਆ ਵੀ ਆਪਾਂ ਨੂੰ ਗਾਗਰ ਵੀ ਮਿਲ ਗਈ ਤੇ ਨਾਲ ਮੋਹਰ ਵੀ ਮਿਲ ਗਈ। ਇੱਧਰਲੇ ਪਾਸੇ ਜਦ ਗੁਰਸਿੱਖ ਆਇਆ, ਉਹ ਲੰਗ ਮਾਰਦਾ ਤੁਰਿਆ ਆਉਂਦਾ, ਪੈਰ ਬੰਨਿਆ ਹੋਇਆ ਹੈ, ਲੰਗ ਮਾਰਦਾ ਹੈ। ਕਹਿਣ ਲੱਗਿਆ, ਕੀ ਗੱਲ, ਤੂੰ ਲੰਗ ਮਾਰਦਾ ਤੇ ਮੈਂ ਖੁਸ਼ ਬੈਠਾ, ਤੂੰ ਆਇਆ ਸਤਸੰਗ ਚੋਂ ਤੇ ਮੈਂ ਆਇਆ ਮਾੜੇ ਥਾਂ ਤੇ। ਹੁਣ ਤੂੰ ਆਪੇ ਹੀ ਦੱਸ ਵੀ ਸਤਸੰਗ ਚੰਗਾ ਹੈ ਕਿ ਮੇਰੇ ਵਾਲਾ ਰਸਤਾ ਚੰਗਾ? ਉਹ ਕਹਿਣ ਲੱਗਿਆ, ਭਰਾਵਾ ਮੇਰੇ ਕੰਡਾ ਲੱਗਿਆ ਕਰਾਉਂਦੇ ਦਾ ਤੇ ਉਹ ਦਰਦ ਹੈ ਮੇਰੇ ਹਟ ਜੂਗਾ, ਪਰ ਸਤਸੰਗ ਚੰਗੀ ਚੀਜ਼ ਹੈ, ਇਹ ਤਾਂ ਕਦਾਚਿਤ ਚੰਗੀ ਚੀਜ਼ ਨਹੀਂ, ਇਹ ਤਾਂ ਮਾੜੀ ਹੈ, ਜਿਸ ਨੂੰ ਮਹਾਰਾਜ ਜੀ ਇਸ ਤਰ੍ਹਾਂ ਫਰਮਾਨ ਕਰਦੇ ਨੇ। ਕਹਿਣ ਲੱਗਿਆ, ਪ੍ਰੇਮੀਆਂ, ਇਹ ਕੰਮ ਤਾਂ ਮਾੜੇ ਕੰਮ ਤਾਂ ਕਦੇ ਵੀ ਚੰਗੇ ਨਹੀਂ ਹੁੰਦੇ। ਜਦੋਂ ਦਰਗਾਹ ਜਾ ਕੇ ਲੇਖਾ ਦੇਣਾ ਪੈਂਦਾ ਹੈ, ਮੇਰੇ ਸਤਿਗੁਰੂ ਕਹਿੰਦੇ ਨੇ ਕਿ ਕਹਾਣੀ ਦੇ ਵਿੱਚ ਪੀੜ ਦਿੰਦੇ। ਕਹਿਣ ਲੱਗਿਆ, ਉਹ ਦਰਗਾਹ ਦੀ ਗੱਲ ਤਾਂ ਛੱਡ, ਮੈਂ ਤਾਂ ਹੁਣ ਦੀ ਗੱਲ ਕਰਦਾ, ਪ੍ਰਤੱਖ ਬਾਤ ਮੈਂ ਕਰ ਰਿਹਾ, ਤੇਰੇ ਕੰਡਾ ਲੱਗਿਆ ਤੇ ਮੈਨੂੰ ਮੋਹਰ ਮਿਲ ਗਈ, ਮੈਂ ਮਾੜੇ ਕੰਮ ਦੇ ਵਾਸਤੇ ਆਇਆ, ਤੂੰ ਚੰਗੇ ਵਾਸਤੇ ਆਇਆ। ਕਹਿੰਦਾ ਮੈਂ ਤਾਂ ਨਹੀਂ ਜਾਣਦਾ, ਤੂੰ ਮੇਰੇ ਸਤਿਗੁਰੂ ਕੋਲ ਚੱਲ, ਤ੍ਰਿਕਾਲਦਰਸ਼ੀ ਨੇ ਤੈਨੂੰ ਦਿਖਾ ਦੇਣਗੇ ਅੱਖਾਂ ਨਾਲ ਕੀ ਭਾਣਾ ਵਰਤਿਆ। ਮਹਾਰਾਜ ਦੇ ਪਾਸ ਚਲੇ ਗਏ। ਮਹਾਰਾਜ ਨੇ ਕਿਹਾ, ਕੀ ਗੱਲ ਭਾਈ, ਛੇਤੀ ਮੁੜਿਆ ਏ? ਕਹਿੰਦੇ, ਸੱਚੇ ਪਾਤਸ਼ਾਹ ਤੁਸੀਂ ਸਭ ਕੁਝ ਜਾਣੀ ਜਾਣੋ, ਆਹ ਮੇਰਾ ਮਿੱਤਰ ਹੈ ਤੇ ਇਹ ਸਤਸੰਗ ਵਿੱਚ ਮੈਂ ਇੱਕ ਦਿਨ ਲਿਆਂਦਾ ਸੀ ਤੇ ਅੱਜ ਆਇਆ ਤਾਂ ਇਹ ਮਾੜੇ ਕੰਮ ਨੂੰ ਚਲਿਆ ਗਿਆ, ਤੇ ਮੈਂ ਜਦ ਵਾਪਸ ਜਾ ਰਿਹਾ ਸੀ ਮੇਰੇ ਕੰਡਾ ਲੱਗਿਆ। ਇਹ ਮੈਨੂੰ ਕਹਿੰਦਾ ਵੀ ਤੇਰੇ ਕੰਡਾ ਲੱਗਿਆ ਤੇ ਇਹਨੂੰ ਉੱਥੇ ਮੋਹਰ ਮਿਲ ਗਈ। ਗਾਗਰ ਸੀ ਕੋਈ ਕੋਲਿਆਂ ਦੀ ਭਰੀ ਹੋਈ, ਵਿੱਚ ਮੋਹਰ ਪਈ ਸੀ। ਇਹੀ ਗੱਲ ਕਹੀ ਜਾਂਦਾ ਵੀ ਮੈਨੂੰ ਮੋਹਰ ਮਿਲੀ ਹੈ ਤੇ ਤੈਨੂੰ ਇਹ ਮਿਲੀ। ਮਹਾਰਾਜ ਕਹਿੰਦੇ, ਪ੍ਰੇਮੀਆਂ, ਪਿਛਲੇ ਜਨਮ ਦਾ ਕੁਛ ਹਾਲ ਜਾਣਦਾ ਹੈ? ਕਹਿੰਦਾ ਨਹੀਂ ਮਹਾਰਾਜ। ਕਹਿੰਦੇ ਆ ਦਿਖਾਈਏ ਤੈਨੂੰ। ਮਹਾਰਾਜ ਨੇ ਦਿਖਾਇਆ ਵੀ ਵੱਡਾ ਦਾਤਾ ਸੀ, ਦਾਨ ਕਰਿਆ ਸੀ ਕਿਸੇ ਸਾਧੂ ਬ੍ਰਹਮ ਗਿਆਨੀ ਮਹਾਂਪੁਰਸ਼ ਨੂੰ ਮੋਹਰ ਦਾਨ ਕਰੀ ਸੀ ਇੱਕ।
ਕਹਿੰਦੇ ਜਿਹੜੀ ਆ ਮੋਹਰ ਸੀ ਨਾ ਤੈਨੂੰ ਹੁਣ ਮਿਲਣੀ ਸੀ ਅੱਜ, ਜੇ ਤੂੰ ਅੱਜ ਸਤਸੰਗ 'ਚ ਆ ਜਾਂਦਾ, ਇਹ ਤਿਆਰ ਹੋ ਗਈ ਸੀ ਤੈਨੂੰ ਮਿਲਣ ਵਾਸਤੇ, ਪਰ ਤੈਂ ਇਹ ਮੋਹਰਾਂ ਜਿਹੜੀਆਂ ਸੀ ਤੈਨੂੰ ਭਰੀ ਹੋਈ ਗਾਗਰ ਮਿਲਣੀ ਸੀ ਇਸ ਜਨਮ 'ਚ, ਤੈਂ ਵਿਕਾਰਾਂ ਦੀ ਅੱਗ ਵਿੱਚ ਫੂਕ ਕੇ ਪੁੰਨਾਂ ਨੂੰ ਕੋਲੇ ਬਣਾ ਦਿੱਤਾ। ਆ ਇੱਕ ਬਚਦੀ ਸੀ ਤੇਰੀ, ਕੱਲ੍ਹ ਤੂੰ ਸਤਸੰਗ 'ਚ ਆਇਆ ਸੀ, ਉਹ ਮੋਹਰ ਤੇਰੀ ਜਿਹੜਾ ਮੂਲ ਸੀ ਬਚ ਗਿਆ, ਨਹੀਂ ਇਹ ਵੀ ਕੋਲਾ ਬਣ ਜਾਣਾ ਸੀ। ਆਹ ਪ੍ਰੇਮੀ ਜਿਹਨੂੰ ਤੂੰ ਤਾਨਾ ਮਾਰਦਾ ਹੈ, ਕਹਿੰਦੇ ਪਿਛਲੇ ਜਨਮ 'ਚ ਇਹਦਾ ਇੱਕ ਐਸਾ ਕਰਮ ਕੀਤਾ ਹੋਇਆ ਸੀ ਕਿ ਇਸ ਨੂੰ ਸੂਲੀ ਮਿਲਣੀ ਸੀ। ਸਤਸੰਗ 'ਚ ਆ ਗਿਆ, ਨਤੀਜਾ ਕੀ ਹੋਇਆ ਵੀ ਸੂਲੀ ਦੀ ਸੂਲ ਬਣਾਤੀ, ਸੂਲ ਨਾਲ ਸਰ ਗਿਆ। ਸੋ ਕੰਮ ਨੇਕ ਕਰਿਆ। ਮਹਾਰਾਜ ਕਹਿੰਦੇ ਸੋਚ ਕੇ ਕਰੋ, ਇਹੋ ਜਿਹਾ ਨਾ ਕਰੋ ਜਿਹਦੇ ਨਾਲ ਸਾਨੂੰ ਪਛਤਾਉਣਾ ਪੈ ਜਾਏ। ਸੋ ਇਹ ਜੋ ਮਹੀਨਾ ਹੈ ਕੱਤਕ ਦਾ, ਇਹਦਾ ਜੋ ਉਪਦੇਸ਼ ਮਹਾਰਾਜ ਨੇ ਸਾਨੂੰ ਦਿੱਤਾ ਹੈ, ਉਹ ਪਹਿਲਾ ਉਪਦੇਸ਼ ਕਰਮਾਂ ਦਾ ਹੈ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂੰ ਜੋਗ। ਦੂਜਾ ਹੈ ਵੀ ਆਦਮੀ ਰੋਗੀ ਕਿਉਂ ਹੋ ਜਾਂਦਾ, ਕਿਉਂ ਦੁਖੀ ਹੋ ਜਾਂਦਾ, ਕਿਉਂ ਆਦਮੀ ਜ਼ਿੰਦਗੀ ਭਰ ਦੁਖੀ ਰਹਿੰਦਾ, ਹੋ ਕੇ ਹੋਵੇ ਕਿਉਂ ਲੈਂਦਾ। ਮਹਾਰਾਜ ਕਹਿੰਦੇ ਉਹਦਾ ਕਾਰਨ ਹੈ ਕਿ ਉਹ ਆਪਣੇ ਵਾਅਦੇ ਤੋਂ ਮੁੱਕਰਿਆ ਹੋਇਆ। ਮਿਲਣਾ ਤਾਂ ਇਹਨੂੰ ਸੁੱਖ ਸੀ, ਲੇਕਿਨ ਇਹ ਵਾਅਦਾ ਫਰਮੋਸ਼ ਹੈ, ਫਰਮ ਉਰਦੂ ਦਾ ਅੱਖਰ ਹੈ, ਵਾਅਦਾ ਕਰਕੇ ਮੁੱਕਰਨ ਵਾਲਾ ਬੰਦਾ। ਜਿਸ ਵਕਤ ਇਹ ਮਾਂ ਦੇ ਪੇਟ ਵਿੱਚ ਸੀ, ਉਸ ਵੇਲੇ ਇਹਦੀ ਅਵਸਥਾ ਜਿਹੜੀ ਸੀ ਬੜੀ ਖਤਰਨਾਕ। ਹੁਣ ਤਾਂ ਤਸਵੀਰਾਂ 'ਚ ਟੈਲੀਵਿਜ਼ਨਾਂ 'ਚ ਦਿਖਾਉਂਦੇ, ਅੱਖਾਂ ਨਾਲ ਅਸੀਂ ਦੇਖ ਲੈਂਦੇ ਹਾਂ। ਉਸ ਵੇਲੇ ਮਹਾਰਾਜ ਜੀ ਇਸ ਤਰ੍ਹਾਂ ਦਾ ਫਰਮਾਨ ਕਰਦੇ ਆ, ਜਦੋਂ ਪੁੱਠਾ ਲਮਕਦਾ ਸੀ ਉਹ ਦਿਨ ਭੁੱਲ ਗਿਆ, ਉਹ ਦਿਨ ਭੁੱਲ ਗਿਆ, ਪੁੱਠਾ ਲਮਕਦਾ ਸੀ ਉਹ ਦਿਨ ਭੁੱਲ ਗਿਆ, ਉਹ ਦਿਨ ਭੁੱਲ ਗਿਆ।